ਡਿਵੀਜ਼ਨ ਦੇ ਵਿੱਚ ਰੋਸ ਰੈਲੀ ਦੇ ਵਿੱਚ ਹਾਜ਼ਰ ਹੋਏ ਸਾਡਾ ਸਮੁੱਚਾ ਮੁਲਾਜ਼ਮ ਵਰਗ, ਸਾਡੀਆਂ ਕਿਸਾਨ ਜਥੇਬੰਦੀਆਂ, ਮੁਲਾਜ਼ਮ ਹੱਕਾਂ ਦੇ ਵਿੱਚ ਕੰਮ ਕਰਦੀਆਂ, ਜਮਹੂਰੀ ਹ- ਹੱਕਾਂ ਦੇ ਲਈ ਲੜਦੀਆਂ ਜਥੇਬੰਦੀਆਂ ਤੇ ਸਾਡੇ ਸੂਬੇ ਦੀ ਸਮੁੱਚੀ ਲੀਡਰਸ਼ਿਪ ਤੇ ਮੁਲਾਜ਼ਮ ਸਾਥੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅੱਜ ਤੀਜੇ ਦਿਨ ਲਗਾਤਾਰ ਇਸ ਸੰਘਰਸ਼ ਦੇ ਵਿੱਚ ਇਸ ਡਿਵੀਜ਼ਨ ਦੇ ਗੇਟ ਦੇ ਸਾਹਮਣੇ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕਰਨ ਦੇ ਲਈ ਹਾਜ਼ਰ ਹੋਏ ਆ। ਸਵੇਰ ਤੋਂ ਸਾਡੇ ਸਾਥੀ ਭਰਵੀਂ ਗਿਣਤੀ ਦੇ ਵਿੱਚ ਅੱਜ ਇੱਥੇ ਬੈਠ ਕੇ ਸਰਕਾਰ ਦੇ ਖਿਲਾਫ ਆਪਣਾ ਰੋਸ ਆ ਜਿਹੜਾ ਜ਼ਾਹਰ ਕਰ ਰਹੇ ਨੇ। ਸੋ ਸਾਥੀਓ, ਪਹਿਲਾਂ ਵੀ ਬੁਲਾਰੇ ਇਸ ਗੱਲ ਤੇ ਕਹਿ ਕੇ ਗਏ ਨੇ, ਇਹ ਕੋਈ ਇੱਕ ਦਿਨ ਨਹੀਂ, ਕੋਈ ਚਾਰ ਦਿਨ ਨਹੀਂ। ਪਹਿਲਾਂ ਵੀ ਅਸੀਂ ਗਿਆਰਾਂ ਦਿਨਾਂ ਤੱਕ ਦੋ ਹਜ਼ਾਰ ਇੱਕੀ ਦੇ ਵਿੱਚ ਸਮੂਹਿਕ ਛੁੱਟੀ ਦੇ ਉੱਤੇ ਰਹੇ ਹਾਂ, ਪਰ ਅਸੀਂ ਉਦੋਂ ਤੱਕ ਲੜੇ ਹਾਂ ਜਦੋਂ ਤੱਕ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਪ੍ਰਵਾਨ ਨਹੀਂ ਹੋਈਆਂ। ਮਸਲਾ ਸਾਡਾ ਘਰ ਬਚਾਉਣ ਦਾ, ਸਾਡਾ ਬਿਜਲੀ ਬੋਰਡ ਬਚਾਉਣ ਦਾ। ਜੇਕਰ ਅਸੀਂ ਅੱਜ ਇਕੱਠੇ ਹੋ ਕੇ, ਸਾਡੇ ਨਾਲ ਸਾਡੀਆਂ ਬਾਹਾਂ, ਸਾਡੀਆਂ ਕਿਸਾਨ ਜਥੇਬੰਦੀਆਂ ਸਾਡੇ ਨਾਲ ਖੜੀਆਂ ਨੇ, ਜੇਕਰ ਅੱਜ ਅਸੀਂ ਇਸ ਬਿਜਲੀ ਬੋਰਡ ਨੂੰ, ਪਾਵਰਕਾਮ ਨੂੰ ਉਹਨਾਂ ਜ਼ਾਲਮ ਹੱਥਾਂ ਦੇ ਵਿੱਚ, ਕਾਰਪੋਰੇਟ ਲੋਕਾਂ ਦੇ ਹੱਥਾਂ ਦੇ ਵਿੱਚ ਜਾਣ ਦੇਤਾ, ਤਾਂ ਸਾਡਾ ਫਿਰ ਜਿਹੜੀ ਗੱਲ ਕਹਿ ਕੇ ਗਏ ਕਿ ਉਹ ਮੁਰਗੇ ਦੇ ਆਂਡੇ ਵਾਲੀ ਗੱਲ ਹੋਊਗੀ। ਸੋ ਸਾਡੇ ਕੋਲੇ ਅੱਜ ਸਮਾਂ ਸਮਾਂ ਲੜਾਈ ਦਾ। ਲੜਾਈ ਦੇ ਵਿੱਚ ਅਸੀਂ ਨੇ ਆਪਣੇ ਮ- ਆਗੂਆਂ ਦਾ ਉਹਨਾਂ ਤੋਂ ਅੱਗੇ ਹੋ ਕੇ ਸਾਥ ਦੇਣ ਦੀ ਲੋੜ ਆ। ਉਹਨਾਂ ਨੇ ਸਾਨੂੰ ਸੰਘਰਸ਼ ਦਿੱਤੇ ਨੇ। ਸੰਘਰਸ਼ਾਂ ਦੇ ਵਿੱਚ ਅਸੀਂ ਟੇਕ ਲਾ ਕੇ ਉਹਨਾਂ ਦਾ ਸਾਥ ਦੇਣਾ, ਸੰਘਰਸ਼ ਜਿੱਤ ਕੇ ਲੈ ਕੇ ਆਉਣੇ ਸਾਡੇ ਆਗੂਆਂ ਦੀ ਜ਼ਿੰਮੇਵਾਰੀ ਆ। ਨਾ ਉਹਨਾਂ ਨੇ ਪਹਿਲਾਂ ਕਦੇ ਤੁਹਾਡੀ ਪਿੱਠ ਲੱਗਣ ਦਿੱਤੀ ਆ, ਨਾ ਅੱਜ ਲੱਗਣ ਦੇਣਗੇ। ਜਿੱਤ ਕੇ ਆਏ ਨੇ। ਬੇਸ਼ੱਕ ਉਹਨਾਂ ਦੇ ਉੱਤੇ ਪਿਛਲੇ ਸੰਘਰਸ਼ਾਂ ਦੇ ਵਿੱਚ ਵੀ ਸਰਕਾਰ ਨੇ ਬਹੁਤ ਸਾਰਾਂ ਦੇ ਦਬਾਅ ਆਪਣੇ ਤਿਕੜਮਾਂ ਨੇ ਜਿਹੜੀਆਂ ਚਲਾਉਣ ਦੀ ਕੋਸ਼ਿਸ਼ ਕੀਤੀਆਂ। ਕੁਝ ਸਾਡੀਆਂ ਜਥੇਬੰਦੀਆਂ ਇੱਕਾ ਦੁੱਕਾ, ਜਿਨ੍ਹਾਂ ਦਾ ਗਰੁੱਪਾਂ ਦੇ ਵਿੱਚ ਪ੍ਰਚਾਰ ਹੁੰਦਾ ਕਿ ਇਹ ਸਰਕਾਰ ਨਾਲ, ਮੈਨੇਜਮੈਂਟ ਨਾਲ ਮੀਟਿੰਗਾਂ ਕਰਕੇ ਆਈਆਂ ਨੇ। ਸਾਥੀਓ, ਤੁਸੀਂ ਛੇ ਜੂਨ ਨੂੰ ਉਹ ਮੀਟਿੰਗ ਕਰਕੇ ਆਏ ਹੋ ਜਿਹਦੇ ਵਿੱਚ ਹਰਭਜਨ ਸਿੰਘ ਈਟੀਓ ਆ ਮੌਜੂਦ ਸੀਗਾ। ਸਾਡੀਆਂ ਪੱਚੀ ਮੰਗਾਂ ਦੇ ਉੱਤੇ ਸਹਿਮਤੀ ਹੋਈ, ਪਰ ਇੱਕ ਵੀ ਆ ਜਿਹੜੀ ਅੱਜ ਤੱਕ ਲਾਗੂ ਨਹੀਂ ਹੋਈ। ਸਾਡੇ ਮੁਲਾਜ਼ਮਾਂ ਦਾ, ਸਾਡੇ ਆਗੂਆਂ ਦਾ ਕੋਈ ਦਿਮਾਗ ਹੀ ਨਹੀਂ ਹਿੱਲਿਆ ਹੋਇਆ ਕਿ ਅਸੀਂ ਆਪਣੇ ਅਦਾਰੇ ਨੂੰ ਬੰਦ ਕਰਕੇ ਇੱਥੇ ਬੈਠੇ ਆ। ਪੈਡੀ ਸੀਜ਼ਨ ਚੱਲ ਰਿਹਾ, ਝੋਨੇ ਦਾ ਸਮਾਂ, ਕਿਸਾਨਾਂ ਨੂੰ ਪਿੰਡਾਂ ਦੇ ਵਿੱਚ ਲੋੜ ਆ ਪਾਣੀ ਦੀ, ਮੋਟਰਾਂ ਦੀ ਲੋੜ ਆ ਸਪਲਾਈ ਦੀ, ਪਰ ਅਸੀਂ ਅੱਜ ਬੰਦ ਹੋਣ ਦੇ ਕਿਨਾਰੇ ਸਾਡਾ ਸਿਸਟਮ ਪਿਆ। ਅੱਜ ਅਸੀਂ ਇੱਥੇ ਬੈਠੇ ਆ। ਕਿਉਂ ਬੈਠੇ ਆ? ਕਿਉਂਕਿ ਇਹ ਗੂੰਗੀ ਬੋਲੀ ਸਰਕਾਰ, ਇਹਨਾਂ ਦੇ ਨਲਾਇਕ ਮੰਤਰੀ ਮੀਟਿੰਗਾਂ 'ਚ ਆਉਂਦੇ ਨੇ, ਆਪਣੀ ਹੈਂਕੜ ਦਿਖਾਉਂਦੇ ਨੇ ਕਿ ਅਸੀਂ ਸਰਕਾਰ ਦੇ ਵਿੱਚ ਮੰਤਰੀ ਆ, ਤੁਸੀਂ ਕੌਣ ਹੁੰਦੇ ਹੋ ਸਾਨੂੰ ਸਵਾਲ ਕਰਨ ਵਾਲੇ? ਇਸ ਤਰ੍ਹਾਂ ਦਾ ਰਵੱਈਆ ਲੈ ਕੇ ਉਹ ਸਾਡੇ ਆਗੂਆਂ ਦੇ ਨਾਲ ਗੱਲ ਕਰਦੇ ਨੇ। ਫਿਰ ਸਾਡੇ ਵਿੱਚ ਰੋਸ ਹੋਣਾ ਚਾਹੀਦਾ। ਅਸੀਂ ਇੱਥੇ ਦਰੀਆਂ ਦੇ ਉੱਤੇ ਜਿੰਨਾ ਢਾਈ ਸੌ ਬੰਦਾ ਲਹਿਰੇ ਡਿਵੀਜ਼ਨ ਦਾ ਸੌ ਪਰਸੈਂਟ ਵਾਂਗੂ ਅਸੀਂ ਹੜਤਾਲ ਤੇ ਆ, ਇੱਥੇ ਦਰੀਆਂ ਤੇ ਹੋਣੇ ਚਾਹੀਦੇ ਆ, ਨਾ ਕਿ ਟੂਰਾਂ ਦੇ ਉੱਤੇ ਹੋਣੇ ਚਾਹੀਦੇ ਆ। ਸਾਡੇ ਘਰ ਨੂੰ ਅੱਗ ਲੱਗੀ ਹੋਈ ਆ, ਅਸੀਂ ਟੂਰਾਂ ਦੇ ਉੱਤੇ ਜਾਂਦੇ ਸੋਹਣੇ ਨਹੀਂ ਲੱਗਦੇ ਸਾਥੀਓ। ਕੱਲ ਨੂੰ ਤੇ ਅਗਲੇ ਪ੍ਰੋਗਰਾਮਾਂ ਦੇ ਵਿੱਚ ਜਿਹਦੀ ਗੱਲ ਕਰਦੇ ਆ, ਪੰਦਰਾਂ ਤਰੀਕ ਨੂੰ ਸੰਗਰੂਰ ਜਾਣਾ ਅਸੀਂ ਨੇ, ਝੰਡਾ ਮਾਰਚ ਕਰਨਾ, ਜਿੱਥੇ ਕੋਈ ਵੀ ਮੰਤਰੀ ਆ ਜਿਹੜਾ ਆ ਕੇ ਝੰਡਾ ਚੜਾਉਣ ਆਊਗਾ ਤਾਂ ਅਸੀਂ ਰੋਸ ਪ੍ਰਗਟ ਕਰਨ ਉੱਥੇ ਜਾਣਾਗਾ। ਸੋ ਵੱਡੀ ਗਿਣਤੀ ਦੇ ਵਿੱਚ ਜਿਵੇਂ ਸਾਥੀ ਅੰਮ੍ਰਿਤਸਰ ਦੇ ਵਿੱਚ ਗਏ ਸੀਗੇ ਬੜੇ ਲਾਮ ਲਸ਼ਕਰ ਦੇ ਨਾਲ ਲਹਿਰੇ ਤੋਂ, ਤਾਂ ਸਾਥੀ ਸੰਗਰੂਰ ਵੀ ਸੱਤ ਵਜੇ ਨੂੰ ਉੱਥੇ ਹੋਣੇ ਚਾਹੀਦੇ ਨੇ। ਕਿਸੇ ਦਾ ਕੋਈ ਬਹਾਨਾ, ਕਿਸੇ ਦਾ ਕੋਈ ਲੱਤ ਬਾਂਹ, ਕਿਸੇ ਦਾ ਕੱਟਾ ਬਿਮਾਰ ਨਹੀਂ ਹੋਣਾ ਚਾਹੀਦਾ, ਤਾਂ ਸੰਗਰੂਰ ਚਾਹੀਦੇ ਹੋ ਜੇ ਘਰ ਬਚਾਉਣਾ, ਨਹੀਂ ਫਿਰ ਡਾਂਗਾ ਖਾਣ ਨੂੰ ਤਿਆਰ ਰਹੋ। ਫਿਰ ਉਹ ਜਿਹੜੇ ਹਿਸਾਬ ਦੇ ਨਾਲ ਪ੍ਰਾਈਵੇਟ ਲੋਕ ਨੌਕਰੀਆਂ ਕਰਦੇ ਨੇ, ਜੇ ਕਿਸੇ ਨੂੰ ਨਹੀਂ ਯਕੀਨ ਤਾਂ ਦਿੱਲੀ ਹਰਿਆਣੇ ਦੇ ਵਿੱਚ ਜਾ ਕੇ ਦੇਖ ਲਿਓ ਕੀ ਹਾਲਾਤ ਨੇ ਉਹਨਾਂ ਮੁਲਾਜ਼ਮਾਂ ਦੇ, ਕਿਸ ਹਾਲਾਤਾਂ ਦੇ ਵਿੱਚ ਉਹ ਡਿਊਟੀਆਂ ਕਰਦੇ ਨੇ। ਫਿਰ ਆਪਣੇ ਮੇਰੇ ਖਿਆਲ ਮੁਲਾਜ਼ਮਾਂ ਤੋਂ ਉਸ ਤਰੀਕੇ ਦੇ ਨਾਲ ਕੰਮ ਵੀ ਨਹੀਂ ਹੋਣਾ, ਫਿਰ ਭੱਜਦਿਆਂ ਨੂੰ ਬਾਹਰ ਨਹੀਂ ਫਿਰ ਬਰੋਬਰ ਨੇ ਸਾਥੀਓ। ਇਸ ਕਰਕੇ ਨੁਕਸਾਨ ਖਾਓਗੇ, ਅੱਜ ਲੜ ਲਓ, ਤੁਹਾਡੇ ਨਾਲ ਲੜਨ ਵਾਲੀ ਟੀਮਾਂ, ਤੁਹਾਡੀਆਂ ਜਥੇਬੰਦੀਆਂ ਆਪਣਾ ਘਰ ਬਚਾਉਣ ਦੇ ਲਈ ਖੜੀਆਂ ਨੇ। ਸੋ ਉਮੀਦ ਕਰਦੇ ਹਾਂ ਕਿ ਕੱਲ ਨੂੰ ਵੀ ਇਸੇ ਤਰ੍ਹਾਂ ਤੁਸੀਂ ਇੱਥੇ ਪੰਡਾਲ ਦੇ ਵਿੱਚ ਹੋਵੋਗੇ ਤੇ ਪੰਦਰਾਂ ਤਰੀਕ ਨੂੰ ਅਸੀਂ ਸੰਗਰੂਰ ਹੋਵਾਂਗੇ। ਫਿਰ ਵੀ ਜੇਕਰ ਕੋਈ ਅਗਲਾ ਐਕਸ਼ਨ ਆਉਂਦਾ ਤਾਂ ਉਹਨੂੰ ਤਕੜੇ ਹੋ ਕੇ ਲੜਾਂਗੇ। ਸਾਰੇ ਸਾਥੀਆਂ ਦਾ ਧੰਨਵਾਦ।